Dasuya ਦੇ civil hospital ਦੀ ਅੱਜ doctor Balwinder Kumar Damana, civil surgeon Hoshiarpur ਵੱਲੋਂ ਅਚਨਚੇਤ ਚੈਕਿੰਗ ਕੀਤੀ ਗਈ ਅਤੇ ਇਸ ਮੌਕੇ ਉਹਨਾਂ ਸਟਾਫ ਦੀ ਹਾਜ਼ਰੀ ਵੀ ਚੈੱਕ ਕੀਤੀ। ਇਸ ਉਪਰੰਤ ਡਾਕਟਰ ਬਲਵਿੰਦਰ ਕੁਮਾਰ ਡਮਾਣਾ ਵੱਲੋਂ ਡਾਕਟਰ ਜਸਵਿੰਦਰ ਸਿੰਘ ਦੇ ਸਹਿਯੋਗ ਨਾਲ ਓਪੀਡੀ ਏਰੀਏ ਵਿੱਚ ਗਰਮੀ ਦੇ ਇਸ ਮੌਸਮ ਦੇ ਵਿੱਚ ਪੀਣ ਵਾਲੇ ਪਾਣੀ ਅਤੇ ਪੱਖੇ ਦੀ ਸਹੂਲਤ ਦਾ ਜਾਇਜ਼ਾ ਲਿਆ ਗਿਆ ਅਤੇ ਉਹਨਾਂ ਲੋਕਾਂ ਨਾਲ ਗੱਲਬਾਤ ਕਰਕੇ ਮਿਲ ਰਹੀਆਂ ਸਹੂਲਤਾਂ ਬਾਰੇ ਪੁੱਛਿਆ। ਉਹਨਾਂ ਮੈਡੀਕਲ ਸਟੋਰ ਅਤੇ ਫਾਰਮੇਸੀ ਦਾ ਜਾਇਜ਼ਾ ਲੈਂਦੇ ਹੋਏ ਦਵਾਈਆਂ ਦੀ ਉਪਲਬਧਤਾ ਦੀ ਜਾਂਚ ਕੀਤੀ ਅਤੇ ਫਾਰਮੇਸੀ ਦੀਆਂ ਲਾਈਨਾਂ ਵਿੱਚ ਲੱਗੇ ਮਰੀਜ਼ਾਂ ਨਾਲ ਗੱਲਬਾਤ ਕਰਕੇ ਮਿਲ ਰਹੀਆਂ ਦਵਾਈਆਂ ਬਾਰੇ ਸਮੀਖਿਆ ਕੀਤੀ। ਇਸ ਮੌਕੇ ਉਹਨਾਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਤਾਪਮਾਨ ਵਧਣ ਕਰਕੇ ਲੂ ਲੱਗਣ ਵਾਲੇ ਮਰੀਜ਼ਾਂ ਦੀ ਗਿਣਤੀ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਇਹਨਾਂ ਮਰੀਜ਼ਾਂ ਦੇ ਇਲਾਜ ਲਈ ਬਣਾਏ ਗਏ ਹੀਟ ਸਟ੍ਰੋਕ ਵਾਰਡ ਦਾ ਅੱਜ ਨਿਰੀਖਣ ਕੀਤਾ ਗਿਆ, ਜਿਸ ਦੇ ਲਈ ਅਲੱਗ ਡਾਕਟਰ ਅਤੇ ਸਟਾਫ ਦੀ ਡਿਊਟੀ ਲਗਾਈ ਗਈ ਹੈ ਅਤੇ ਨਾਲ ਹੀ ਉਹਨਾਂ ਦੱਸਿਆ ਕਿ ਓ ਆਰ ਐਸ ਕਾਰਨਰ ਵੀ ਸਥਾਪਿਤ ਕੀਤਾ ਗਿਆ ਹੈ। ਇਹਨਾਂ ਪ੍ਰਬੰਧਾਂ ਲਈ ਡਾਕਟਰ ਡਮਾਣਾ ਨੇ ਤਸੱਲੀ ਪ੍ਰਗਟਾਈ। ਉਹਨਾਂ ਦੱਸਿਆ ਕਿ civil hospital Dasuya ਦੇ ਸਟਾਫ ਦੀ ਹਾਜ਼ਰੀ ਵੀ ਚੈੱਕ ਕੀਤੀ ਗਈ ਅਤੇ ਐਸਐਮਓ ਡਾਕਟਰ ਜਸਵਿੰਦਰ ਸਿੰਘ ਸਮੇਤ ਸਾਰਾ ਸਟਾਫ ਦੀ ਆਪਣੀ ਡਿਊਟੀ ਤੇ ਹਾਜ਼ਰ ਸੀ।
ਆ ਰਿਹਾ ਹੈ। ਫਿਰ ਮੈਂ ਚੈੱਕ ਕੀਤਾ ਕਿ ਮੈਡੀਸਨ, ਜਿਹੜੇ ਪੇਸ਼ੈਂਟ ਮੈਡੀਸਨ ਲੈਣ ਆਉਂਦੇ ਆ, ਉਹਨਾਂ ਨੂੰ ਪੁੱਛਿਆ ਕਿ ਮੈਡੀਸਨ ਤੁਹਾਨੂੰ ਜਿੰਨੀ ਡਾਕਟਰ ਸਾਹਿਬਾਨਾਂ ਵੱਲੋਂ ਲਿਖੀ ਜਾਂਦੀ ਹੈ ਕਿ ਉਹ ਮਿਲਦੀ ਵੀ ਹੈ? ਤਾਂ ਉਹਨਾਂ ਨੂੰ ਮੈਂ ਪੁੱਛਿਆ, ਉਹ ਕਹਿੰਦੇ ਜੀ ਜਿੰਨੀ ਸਾਨੂੰ ਡਾਕਟਰ ਸਾਹਿਬਾਨ ਮੈਡੀਸਨ ਲਿਖ ਕੇ ਦਿੰਦੇ ਆ, ਉਹ ਪੂਰੀ ਦੀ ਪੂਰੀ ਮਿਲਦੀ ਆ ਤੇ ਸਾਨੂੰ ਪੂਰੀ ਤਸੱਲੀ ਆ ਤੇ ਪੂਰੀ ਸੰਤੁਸ਼ਟੀ ਆ ਕਿ ਜੋ ਸਾਡਾ ਇੱਥੇ ਇਲਾਜ ਹੋ ਰਿਹਾ ਬਿਲਕੁਲ ਸਹੀ ਹੋ ਰਿਹਾ ਤੇ ਤਸੱਲੀ ਬਖਸ਼ ਹੋ ਰਿਹਾ, ਅਸੀਂ ਬਿਲਕੁਲ ਸੈਟੀਸਫਾਈ।
ਸਰ, ਜਿਹੜਾ ਅੱਜ ਕੱਲ੍ਹ ਲੂ ਦਾ ਮੌਸਮ ਹੈਗਾ, ਇਹਦੇ 'ਚ ਕੀ ਬਚਾਅ ਕਰਨੇ ਚਾਹੀਦੇ?
ਲੂ ਦੇ ਮੌਸਮ ਦੇ ਵਿੱਚ ਪਹਿਲਾਂ ਨਾਲੋਂ ਟੈਂਪਰੇਚਰ ਦੀ ਕਾਫੀ ਬੜ੍ਹੋਤਰੀ ਹੋਈ ਆ। ਇਹਦੇ ਵਿੱਚ ਸਾਨੂੰ ਗਰਮੀ ਤੋਂ ਬਚਣਾ ਚਾਹੀਦਾ, ਬੇਲੋੜਾ ਸਾਨੂੰ ਬਾਹਰ ਨਹੀਂ ਨਿਕਲਣਾ ਚਾਹੀਦਾ। ਜੇ ਕੋਈ ਕੰਮ ਸਾਡਾ ਜ਼ਰੂਰੀ ਆ, ਉਹ ਸਾਨੂੰ ਸਵੇਰੇ ਜਾਂ ਸ਼ਾਮ ਨੂੰ ਕਰਨਾ ਚਾਹੀਦਾ। ਜੇ ਅਸੀਂ ਨਿਕਲਦੇ ਵੀ ਆ ਤਾਂ ਸਿਰ ਢੱਕ ਕੇ ਸਾਨੂੰ ਨਿਕਲਣਾ ਚਾਹੀਦਾ। ਘਰੋਂ ਵੀ ਪਾਣੀ ਪੀ ਕੇ ਜਾਓ ਤੇ ਜੇ ਕਿਸੇ ਨੂੰ ਲੂ ਲੱਗਣ ਦੀ ਕੋਈ ਪ੍ਰੋਬਲਮ ਵੀ ਆਉਂਦੀ ਆ, ਉਹ ਤੁਰੰਤ ਸਿਵਲ ਹਸਪਤਾਲ ਦੇ ਵਿੱਚ ਜਾਂ ਆਪਣੇ ਨਾਲ ਕਿਸੇ ਲਾਗੇ ਹੋਰ ਸਿਹਤ ਸੰਸਥਾ ਉੱਥੇ ਜਾ ਕੇ ਦਿਖਾਲਣ, ਤਾਂ ਕਿ ਸਾਨੂੰ ਉਹਦਾ ਕੋਈ ਬਹੁਤ ਉਹਦਾ ਜ਼ਿਆਦਾ ਸਾਡੇ ਸਰੀਰ ਦੇ ਉੱਤੇ ਮਾੜਾ ਅਸਰ ਨਾ ਹੋ ਸਕੇ। ਹੁਣ ਮੈਂ ਐਸਐਮਓ ਸਾਹਿਬਾਨ ਤੋਂ ਪੁੱਛਿਆ ਕਿ ਇੱਥੇ ਆਪਣੇ ਕੀ ਪ੍ਰਬੰਧ ਆ। ਉਹਨਾਂ ਨੇ ਦੱਸਿਆ ਕਿ ਸਾਡੇ ਇੱਕ ਸੈਪਰੇਟ ਵਾਰਡ ਬਣਿਆ ਆ, ਉਹਦੇ ਵਿੱਚ ਓ ਆਰ ਐਸ ਦਾ ਪੂਰਾ ਪ੍ਰਬੰਧ ਆ। ਡਾਕਟਰ ਪੂਰੀ ਮੁਸਤੈਦੀ ਦੇ ਨਾਲ ਕੰਮ ਕਰ ਰਹੇ। ਡਾਕਟਰਾਂ ਦੀ ਕੋਈ ਇੱਥੇ ਜਿਹੜੇ ਵੀ ਇਹਨੂੰ ਡੀਲ ਕਰਦੇ ਆ, ਪੂਰੀ ਬਿਲਕੁਲ ਸਤਰਕ ਆ ਤੇ ਕੋਈ ਵੀ ਲੂ ਦਾ ਪੇਸ਼ੈਂਟ ਆਵੇ, ਇੱਥੇ ਐਡਮਿਟ ਹੋਵੇ ਆ ਕੇ, ਤੇ ਜੋ ਸਾਨੂੰ ਪੰਜਾਬ ਸਰਕਾਰ ਵੱਲੋਂ ਸਹੂਲਤਾਂ ਮਿਲ ਰਹੀਆਂ ਤੇ ਉਹਨਾਂ ਦਾ ਲਾਭ ਉਠਾਉਣ, ਤਾਂ ਕਿ ਅਸੀਂ ਆਪਣੇ ਲੂ ਦੇ ਜਿਹੜਾ ਬੈਡ ਇਫੈਕਟ ਆ ਉਹ ਤੋਂ ਬਚ ਸਕੀਏ।